ਮੈਂ ਤੁਹਾਡੇ ਨੰਬਰ ਦੇ ਉੱਤੇ ਨਾ ਫੈਨ ਅੰਕੁਰ ਨਰੂਲਾ ਲਿਖਿਆ ਹੋਇਆ ਵਾ ਕਿ ਫੈਨ ਅੰਕੁਰ ਨਰੂਲਾ, ਉਹ ਕੀ ਕਹਾਣੀ ਹੈ?
ਅੱਛਾ ਜੀ। ਅ, ਨਹੀਂ, ਮੈਂ ਜਿੱਦਾਂ ਮੈਂ ਸਪਿਰਚੁਅਲ ਡਾਟਰ ਹਾਂ ਅੰਕੁਰ ਨਰੂਲਾ ਮਿਨਿਸਟਰੀ ਦੀ, ਮੈਂ ਚਰਚ ਨੂੰ ਚਰਚ ਆਪਣੀ।
ਚਲੋ ਠੀਕ ਹੈ, ਉਹ ਵੀ ਬਹੁਤ ਵਧੀਆ।
ਹਾਂਜੀ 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 ਹਾਂਜੀ।
ਦੇਖੋ, ਫਿਰ ਵੀ ਤੁਸੀਂ ਇਹ-
ਪ੍ਰੇਜ਼ ਦਾ ਲਾਰਡ ਸਾਰਿਆਂ ਨੂੰ ਜੈ ਮਸੀਹ ਦੀ। Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਔਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜਿਵੇਂ ਕਿ ਪਰਮੇਸ਼ਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਬਾਰੇ ਕਿ ਉਹ ਆਪਣੀ ਕਲੀਸਿਆ ਨੂੰ, ਆਪਣੇ ਸਭ ਚਰਚ ਮੈਂਬਰਸ ਨੂੰ ਜੋ ਸਿੱਖਿਆ ਦਿੰਦੇ ਨੇ, ਜੋ ਉਹਨਾਂ ਨੂੰ ਗਾਈਡੈਂਸ ਦਿੰਦੇ ਨੇ, ਔਰ ਅੱਜ ਉਹਨਾਂ ਦੀ ਗਾਈਡੈਂਸ ਦੇ ਸਦਕਾ ਲੋਕ ਉਹਨਾਂ ਦੀ ਗਾਈਡੈਂਸ ਦੇ ਉੱਤੇ ਚੱਲਦੇ ਪਏ ਨੇ। ਔਰ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਵੀਡੀਓ ਨੂੰ ਸੁਣਿਆ ਔਰ ਇਸ ਵੀਡੀਓ ਦੇ ਵਿੱਚ ਜੋ ਕਿ ਬਟਾਲਾ ਦੇ ਇੱਕ ਮਸ਼ਹੂਰ ਹਸਪੀਟਲ ਨੂੰ ਜੋ ਕਿ ਪਰਮੇਸ਼ਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਦੁਆਰਾ ਵੀ ਪਿਛਲੇ ਦਿਨਾਂ ਦੇ ਵਿੱਚ ਜੋ ਕਿ ਅੱਠ ਲੱਖ ਰੁਪਏ ਦੇ ਕੇ ਹੈਲਪ ਕੀਤੀ ਗਈ ਸੀ, ਕੁਝ ਮਸ਼ੀਨਾਂ ਦਿੱਤੀਆਂ ਗਈਆਂ ਸੀ। ਔਰ ਉਸੇ ਦੀ ਸਿੱਖਿਆ ਦੇ ਉੱਤੇ ਚੱਲ ਕੇ, ਪਰਮੇਸ਼ਰ ਦੇ ਦਾਸ ਦੀ ਗਾਈਡੈਂਸ ਦੇ ਉੱਤੇ ਚੱਲ ਕੇ ਖਾਂਬਰਾ ਚਰਚ ਦੀ ਕਲੀਸਿਆ ਵੀ ਅੱਜ ਜੋ ਕਿ ਲੋਕਾਂ ਦੀ ਹੈਲਪ ਦੇ ਲਈ ਅੱਗੇ ਆਉਂਦੀ ਹੈ, ਗਰੀਬ ਲੋਕਾਂ ਦੇ ਜ਼ਰੂਰਤ ਦੀ ਚੀਜ਼ਾਂ ਦੇ ਲਈ ਅੱਗੇ ਆਉਂਦੀ ਹੈ। ਔਰ ਇਸੇ ਤਰ੍ਹਾਂ ਜੋ ਕਿ ਸਾਡੀ ਫੋਰਨ ਦੀ ਸਿਸਟਰ ਹੈ ਜੋ ਕਿ ਅੰਕੁਰ ਨਰੂਲਾ ਮਿਨਿਸਟਰੀ ਨੂੰ ਫੋਲੋ ਕਰਨ ਵਾਲੀ ਆ, ਉਹਨਾਂ ਦੇ ਦੁਆਰਾ ਵੀ ਇਸ ਹਸਪੀਟਲ ਦੀ ਕਿਸੇ ਮਰੀਜ਼ ਦੀ ਹੈਲਪ ਕੀਤੀ ਗਈ, ਉਹਨਾਂ ਦੀ ਜ਼ਰੂਰਤ ਨੂੰ ਅ, ਦੇਖਿਆ ਗਿਆ ਔਰ ਉਹਨਾਂ ਦੀ ਹੈਲਪ ਦੇ ਲਈ ਅੱਗੇ ਆਏ, ਕਿਉਂਕਿ ਬਾਈਬਲ ਦਾ ਵਚਨ ਬਿਆਨ ਕਰਦਾ ਹੈ ਕਿ ਅਸੀਂ ਗਰੀਬ ਲੋਕਾਂ ਦੀ ਜ਼ਰੂਰਤਾਂ ਨੂੰ ਪੂਰਾ ਕਰਨਾ, ਉਹਨਾਂ ਦੀ ਹੈਲਪ ਦੇ ਲਈ, ਵਿਧਵਾਵਾਂ ਦੇ ਲਈ, ਅਨਾਥ ਬੱਚਿਆਂ ਦੇ ਲਈ ਜ਼ਰੂਰਤਾਂ ਦੀ ਹੀ ਔਰ ਹੈਲਪ ਦੇ ਲਈ ਅੱਗੇ ਆਉਣਾ। ਔਰ ਉਸੇ ਗਾਈਡੈਂਸ ਨੂੰ ਲੈ ਕੇ ਜੋ ਕਿ ਪਰਮੇਸ਼ਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਆਪਣੀ ਕਲੀਸਿਆ ਨੂੰ, ਆਪਣੇ ਚਰਚ ਮੈਂਬਰਸ ਨੂੰ ਦਿੰਦੇ ਨੇ, ਅੱਜ ਲੋਕ ਉਹਨਾਂ ਦੀ ਗਾਈਡੈਂਸ ਨੂੰ ਸੁਣ ਕੇ ਕੰਮ ਕਰ ਰਹੇ ਨੇ ਔਰ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦੇ ਰਹੇ ਨੇ। ਔਰ ਤੁਸੀਂ ਸੁਣਿਆ ਕਿ ਕਿਵੇਂ ਇਸ ਚੀਜ਼ ਤੋਂ ਵੀ ਸਾਡੇ ਪਰਮੇਸ਼ਰ ਦੀ ਹੀ ਮਹਿਮਾ ਹੋ ਰਹੀ ਹੈ। ਹਾਲੇਲੂਇਆ। ਆਓ ਅਸੀਂ ਵੀਡੀਓ ਨੂੰ ਸੁਣਦੇ ਹਾਂ। God bless you.
ਕਿ ਇਦਾਂ ਮੈਂ ਲਿਸਟ ਬਣਾਈ ਹੁੰਦੀ ਫੈਨ ਅੰਕੁਰ ਨਰੂਲਾ ਯੂਕੇ। ਮੈਂ ਉਹ ਭੈਣ ਦਾ ਨਾਂ ਨਹੀਂ ਅਜੇ ਲਿਖਿਆ, ਉਸ ਭੈਣ ਦਾ ਨਾਂ ਅ, ਅ, ਨਹੀਂ ਅਸ ਮੈਨੂੰ ਇੰਨਾ ਪਤਾ ਕਿ ਉਹ ਅੰਕੁਰ ਨਰੂਲਾ ਦੀ ਫੈਨ ਆ ਤੇ ਉਹ ਸੇਵਾ ਭੇਜ ਰਹੀ ਹੈ। ਔਰ ਸਾਡੇ ਜਿਹੜੇ ਸਰਪੰਚ ਨੇ, ਉਹਨਾਂ ਦੇ ਨਾਂ ਦੇ ਮਗਰ ਸਿੰਘ ਵੀ ਲੱਗਦਾ, ਖਹਿਰਾ ਵੀ ਲੱਗਦਾ ਹੈ, ਪਰ ਉਹਨਾਂ ਨੇ ਇਸ ਭੈਣ ਦੇ ਕੋਲੋਂ ਉਹ ਮਰੀਜ਼ ਦੇ ਪੈਸੇ ਤੱਕ ਵੀ ਲੈਂਦੇ ਰਹੇ ਨੇ, ਕਿਰਾਇਆ ਤੱਕ ਵੀ। ਜੇ ਕਿਤੇ ਖੜਦਾ ਰਿਹਾ ਤੇ ਉਹ ਤੇਲ ਪਾਉਣ ਦਾ ਕਿਰਾਇਆ ਤੱਕ ਵੀ ਉਹ ਲੈਂਦਾ ਰਿਹਾ ਹੈ ਉਸ ਮਰੀਜ਼ ਤੋਂ। ਉਹ ਮਰੀਜ਼ ਵਿਚਾਰਾ ਪਿੰਡ ਦੀ ਗਰੀਬ ਔਰਤ ਹੈ। ਤੇ ਨਾਲੇ ਕੀ ਸਰਪੰਚ ਹੈ ਪਿੰਡ ਦਾ ਇਹ ਬੰਦਾ ਜਿਹਦਾ ਨਾਂ ਲੈ ਰਹੇ ਹੋ?
ਹਾਂ।
ਪਿੰਡ ਕਿਹੜਾ ਵਾ ਇਹ?
ਸਾਡਾ ਪਿੰਡ ਆਰਡਰ ਹੈ ਭਾਜੀ, ਲੋਪੋਕੇ ਜਗਾਵਾਂ ਦੇ ਕੋਲੇ।
ਹਾਂ, ਤੇ ਕਿੰਨੀ ਦੇਖੋ ਗਲਤ ਗੱਲ ਆ ਨਾ ਫਿਰ।
ਹਾਂ, ਅ, ਸਰਪੰਚ ਆ ਪਿੰਡ ਦਾ, ਹਨਾ? ਤੁਸੀਂ ਦੇਖ ਲਓ, ਨਾਲੇ ਵੋਟਾਂ ਪਵਾਈਆਂ ਲੋਕਾਂ ਦੇ ਕੋਲ।
ਹੂੰ।
ਫਿਰ ਤੁਸੀਂ ਅ, ਦਿਖਾਵਾ ਤੇ ਪ- ਕਰਦੇ ਹੋ ਬਹੁਤ, ਹਨਾ, ਪਰ ਰੁਪਈਆ ਕਿਸੇ ਨੂੰ ਦੇ ਕੇ ਰਾਜੀ ਨਹੀਂ ਹੈਗੇ।
ਨਹੀਂ, ਕਿਰਾਇਆ ਵੀ ਕੱਟ ਲਿਆ ਜਿੱਦਣ ਲੈ ਕੇ ਮਰੀਜ਼ ਨੂੰ ਆਏ ਹਸਪੀਟਲ।
ਆਹੋ, ਤੇਲ ਵੀ ਘਟਿਆ।
ਚਲੋ ਉਹੀ ਨਾ ਫਿਰ ਗਲਤ ਗੱਲ।
ਜਿੱਥੇ ਵੀ ਕਿਤੇ ਲੈ ਕੇ ਗਿਆ ਉਹਨੇ ਇੱਕ ਇੱਕ ਰੁਪਈਆ ਕੱਟਿਆ, ਦੇਖ ਲਓ ਹਨਾ।
ਹੂੰ ਉਹ ਨਾਲ ਲੈ ਜਾਣਾ ਨਾ, ਕਫਨ ਦੇ ਨਾਲ ਜੇਬ ਲੱਗੀ ਹੁੰਦੀ ਹੈ ਨਾ, ਇੱਕ ਚੋਰ ਜੇਬ ਲੱਗੀ ਹੁੰਦੀ ਆ, ਉਹਦਾ ਸਾਨੂੰ ਨਹੀਂ ਪਤਾ ਅਜੇ ਤੱਕ ਲੱਗਾ, ਪਰ ਇਹਨਾਂ ਲੋਕਾਂ ਨੂੰ ਮਤਲਬ।
ਚਲੋ ਕੀ ਕਰ ਸਕਦੇ ਲੋਕਾਂ। ਹਾਂ, ਇਹਨਾਂ ਨੂੰ ਪਤਾ ਲੱਗ ਗਿਆ, ਸਹੀ ਗੱਲ।
ਹਾਂਜੀ, ਕੋਈ ਨਹੀਂ ਭੈਣ ਜੀ, ਜੇ ਤੁਸੀਂ ਕਰਾਉਣਾ ਹੀ ਆ, ਕਿਉਂਕਿ ਉਹ ਲੇਡੀ ਵਿਚਾਰੀ ਬਹੁਤ ਦਰਦ ਵਿੱਚ ਆ, ਹਨਾ, ਤੇ ਜੇ ਕਰਾਉਣਾ ਹੀ ਆ ਤਾਂ ਆਪਾਂ ਰਲ ਮਿਲ ਕੇ ਕਰ ਲੈਂਦੇ ਆ, ਕੋਈ ਗੱਲ ਨਹੀਂ ਕਿ ਉਹ ਮਤਲਬ ਡੇਢ ਕੁ ਮਤਲਬ ਦੋ ਢਾਈ ਲੱਖ ਰੁਪਏ ਦਾ ਖਰਚਾ ਵਾ ਉਦਾਂ ਮੰਨ ਲਓ ਜੇ ਕਰ ਕਰਾ ਕੇ।
ਹੂੰ ਹੂੰ ਹਾਂਜੀ ਹਾਂਜੀ, ਕਰਾਉਣਾ ਕਰਾਉਣਾ ਵੀਰ ਜੀ, ਮੈਂ ਬਸ ਇਹੀ ਕਹਿੰਦੀ ਵੀ ਤੁਸੀਂ ਆਪਰੇਟ ਕਰ ਦਿਓ ਉਹਦਾ। ਬਿਲਕੁਲ, ਲੱਖ ਰੁਪਈਆ। ਚਲੋ ਮੈਂ ਤੁਹਾਨੂੰ ਆਪਣਾ ਅਕਾਊਂਟ ਨੰਬਰ ਤੁਸੀਂ ਸੈਂਡ ਕਰ ਦਿਓ।
ਨਹੀਂ, ਮੈਂ ਵੀਡੀਓ ਬਣਾ ਕੇ ਪਾ ਦੇਣਾ ਤੁਹਾਡਾ, ਮਤਲਬ ਕਿ ਤੁਸੀਂ ਵੀ ਵੀ ਵੇਖੋ ਵੀ ਤੁਸੀਂ ਮੈਨੂੰ ਆਪਣਾ ਸਾਰਾ ਦੱਸਣਾ ਵਾ, ਆਪਣਾ ਰੈਫਰੈਂਸ ਦੇ ਦਿਓ ਪੂਰਾ ਵੀ ਕਿੱਦਾਂ ਤੁਹਾਡੇ ਮਨ 'ਚ ਕਿਵੇਂ ਆਇਆ, ਕੀ ਖਿਆਲ ਆਇਆ ਤੁਹਾਡੇ ਮਨ ਦੇ ਵਿੱਚ ਕਿੱਦਾਂ।
ਹਾਂਜੀ। ਮੇਰਾ ਪਿੰਡ ਵੀ ਉਹੀ ਨਾ ਵੀਰ ਜੀ, ਮੈਂ ਉਸੇ ਪਿੰਡ ਦੀ ਆ। ਮੇਰਾ ਪਿੰਡ ਵੀ ਉਹੀ ਆ ਤੇ ਪਰ ਮੈਂ ਲੰਡਨ ਚ ਰਹਿੰਦੀ, ਜਿੱਦਾਂ ਮੇਰੇ ਮੰਮੀ ਡੈਡੀ ਨਹੀਂ ਹੈਗੇ ਤੇ ਅਹ, ਜਿੱਦਾਂ ਬ੍ਰਦਰ ਸੀ ਉਹਦੀ ਵੀ ਡੈਥ ਹੋ ਗਈ ਤੇ ਮੈਂ ਇਕੱਲੀ ਆ, ਜਿੱਦਾਂ ਰੱਬ ਨੇ ਮੈਨੂੰ ਇਕੱਲੀ ਰੱਖਿਆ ਤੇ ਮੈਨੂੰ ਆਪਣੇ ਪਿੰਡ ਵਾਲਿਆਂ ਦਾ ਬੜਾ ਪਿਆਰ ਬੜਾ ਤੇ ਕਿਉਂਕਿ ਮੇਰਾ ਜਿੱਦੋਂ ਦੇ ਅਸੀਂ ਬਚਪਨ ਚ ਉੱਥੇ ਪੜ੍ਹੇ, ਸਾਡਾ ਮੇਰੇ ਡੈਡੀ ਦਾ ਸਭ ਨਾਲ ਪਿਆਰ ਹੁੰਦਾ ਹੈ ਨਾ, ਤੇ ਮੇਰੇ ਮਨ ਦੇ ਵਿੱਚ ਉਹੀ ਪਿਆਰ ਆ ਸਾਰਿਆਂ ਦੇ ਲਈ।
ਠੀਕ ਹੈ। ਹੂੰ ਹੂੰ ਹੂੰ
ਤੇ ਜਦੋਂ ਮੈਨੂੰ ਪਤਾ ਚੱਲਿਆ ਸੀ ਵੀ ਇਹਦਾ।
ਮੈਂ ਹਾਂਜੀ, ਮੈਂ ਤੁਹਾਡੇ ਨੰਬਰ ਦੇ ਉੱਤੇ ਨਾ ਫੈਨ ਅੰਕੁਰ ਨਰੂਲਾ ਲਿਖਿਆ ਹੋਇਆ ਵਾ, ਕਿ ਫੈਨ ਅੰਕੁਰ ਨਰੂਲਾ, ਉਹ ਕੀ ਕਹਾਣੀ ਜੇ?
ਅੱਛਾ ਜੀ। ਅਹ ਨਹੀਂ, ਮੈਂ ਜਿੱਦਾਂ ਮੈਂ ਸਪਿਰਚੁਅਲ ਡਾਟਰ ਹਾਂ ਅੰਕੁਰ ਨਰੂਲਾ ਮਿਨਿਸਟਰੀ ਦੀ, ਮੈਂ ਚਰਚ ਨੂੰ ਚਰਚ ਆਪਣੀ।
ਚਲੋ ਠੀਕ ਹੈ, ਉਹ ਵੀ ਬਹੁਤ ਵਧੀਆ।
ਹਾਂਜੀ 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 ਹਾਂਜੀ
ਦੇਖੋ ਫਿਰ ਵੀ ਤੁਸੀਂ ਇੱਕ ਲੱਖ ਰੁਪਇਆ ਤੁਸੀਂ ਦੇ ਰਹੇ ਹੋ ਤੇ ਇੱਕ ਇੱਕ ਕਿਸਮ ਦਾ ਤੁਸੀਂ ਹਨਾ ਵੀ ਤੁਸੀਂ ਕਿੰਨਾ ਵਧੀਆ ਕਰ ਰਹੇ ਹੋ, ਤੇ ਸਾਡੇ ਲੋਕਾਂ ਨੂੰ ਵੀ ਇਸ ਭੈਣ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਵਾ। ਚਲੋ ਜਿਵੇਂ ਇਹਦਾ ਨਾਮ ਕੀ ਆ?
ਹਾਂਜੀ, ਇੱਕ ਲੱਖ ਰੁਪਈਆ ਇਹ ਤੇ ਇਹ ਇੱਕ ਲੱਖ ਰੁਪਈਆ ਇਹ ਤੇ ਵੀਹ ਪੱਚੀ ਹਜ਼ਾਰ ਹੋਰ ਹਸਪੀਟਲਾਂ ਵਿੱਚ ਵੀ ਲੱਗਿਆ ਹੁਣ ਤੱਕ ਦੀ, ਉੱਥੋਂ ਐਕਸਰੇ ਕਰਾ, ਉੱਥੋਂ ਸੀਟੀ ਸਕੈਨ ਕਰਾ ਹਨਾ, ਤੇ ਫਿਰ ਆਪਾਂ ਡਾਕਟਰ ਨੂੰ ਪੁੱਛ ਲਓ ਫਿਰ ਆਪਰੇਟ ਕਿੱਦਾਂ ਕਰਨਾ, ਕਦੋਂ ਕਰਨਾ ਤੇ ਕਰਕੇ ਤੇ ਜਿਹੜਾ ਉਹਨੂੰ ਨਿਬੇੜ ਦਿਓ ਹਨਾ।
ਹਾਂ, ਉਹ ਵੱਖਰਾ ਲੱਗਾ। ਹਾਂ ਠੀਕ, ਚਲੋ ਠੀਕ ਹੈ, ਮੈਂ ਕਰ ਲੈਂਦਾ ਸਲਾਹ। ਹਾਂਜੀ, ਮੈਂ ਕਰ ਲੈਂਦਾ ਸਲਾਹ।
ਹਾਂਜੀ, ਕਰਕੇ ਠੀਕ ਹੈ ਵੀਰ ਜੀ, thank you, thank you so much, God bless you.
ਠੀਕ ਹੈ ਭੈਣ ਜੀ, ਬਹੁਤ ਧੰਨਵਾਦ ਜੀ।
Okay okay, thank.
ਹਾਂਜੀ ਵੀਰੇ, ਆ ਕੁਦਰਤੀ ਮੇਰੀ ਅੱਗੇ ਤਸਵੀਰ ਵੀ ਆ ਗਈ ਆ। ਹਾਂਜੀ, ਤੇ ਮੈਂ ਨਵਤੇਜ ਸਿੰਘ ਆ, ਤੁਸੀਂ ਦੇਖ ਲਿਆ ਹੈ ਇਹ ਅੰਕੁਰ ਨਰੂਲਾ ਜਿਵੇਂ ਕ੍ਰਿਸਚਨ ਭਾਈਚਾਰੇ ਉਹਨਾਂ ਦੇ ਫੈਨ ਨੇ, ਮਤਲਬ ਮੈਂ ਫੈਨ ਲਿਖਿਆ ਹੈ, ਇਹ ਉਹਨਾਂ ਨੂੰ ਉਹਨਾਂ ਦੇ ਸਪਿਰਚੁਅਲ ਖੋ ਸਾਥ ਇਸ ਭੈਣ ਨੇ ਉਸ ਭੈਣ ਦਾ ਦਿੱਤਾ ਹੈ। ਵੇਖੋ, ਲੱਖ ਰੁਪਇਆ ਦੇਣ ਲਈ ਇਹ ਭੈਣ ਤਿਆਰ ਹੋ ਗਈ ਹੈ। ਅਜੇ ਕਿ ਲੱਖ ਰੁਪਇਆ ਸਾਡਾ ਲੱਗ ਜਾਣਾ ਹੈ, ਪਰ ਫਿਰ ਵੀ ਇਹ ਭੈਣ ਨੇ ਲੱਖ ਰੁਪਇਆ ਦੇਣ ਲਈ ਤਿਆਰ ਹੋਈ ਹੈ। ਲੱਖ ਰੁਪਇਆ ਚਲੋ ਮੈਂ ਸੋਚਿਆ ਕਿ ਦੇਖ ਲਾਂਗੇ ਅਪੀਲ ਦਲੀਲ ਕਰਕੇ ਜੇ ਸੇਵਾ ਆਏਗੀ। ਤੇ ਇਹ ਅੰਕੁਰ ਨਰੂਲਾ ਜਿਹੜੇ ਪਾਸਟਰ ਨੇ, ਇਹ ਉਹਨਾਂ ਦੀ ਉਹਨਾਂ ਦੀ ਸਪਿਰਚੁਅਲ ਪ੍ਰੀਚਰ ਨੇ ਇਹ ਯੂਕੇ ਦੇ ਵਿੱਚ, ਤੇ ਇਹਨਾਂ ਨੇ ਕਿਹਾ ਹੈ ਕਿ ਮੈਂ ਇੱਕ ਲੱਖ ਰੁਪਇਆ ਦੇਵਾਂਗੀ। ਉਹ ਪਿੰਡ ਦੀ ਉਹ ਇੱਕ ਇਹਨਾਂ ਦੇ ਪਿੰਡ ਦੀ ਆ ਇਹ ਉਹ ਭੈਣ, ਜਿਹਦੇ ਦੋਨੇ ਗੋਡੇ ਪੈਣੇ ਨੇ, ਤੇ ਸਾਡੇ ਹੀ ਉਸੇ ਹੀ ਪਿੰਡ ਦੇ ਸਰਪੰਚ ਨੇ ਜਿਹੜੇ, ਦੇਖ ਲਓ ਕਿ ਅਸੀਂ ਆਪਣੇ ਨਾਵਾਂ ਦੇ ਮਗਰ ਕਿੰਨਾ ਸਵਾਰ ਕੇ ਲਾਉਂਦੇ ਆ, ਸਿੰਘ ਤੇ ਖਹਿਰਾ, ਤੇ ਪਰ ਸਾਡੇ ਦੇਖੋ ਕੰਮ ਅਸੀਂ ਇਹ ਭੈਣ ਦੇ ਕੋਲੋਂ ਉਹ ਕਿਰਾਇਆ ਤੱਕ ਵੀ ਲੈਂਦਾ ਰਿਹਾ ਵਾ, ਜੇ ਕਿਤੇ ਖੜਦਾ ਰਿਹਾ ਇਹਨੂੰ। ਪਹਿਲਾਂ ਕਿਤੇ ਉਧਰ ਹੋਰ ਹਸਪੀਟਲਾਂ 'ਚ ਖੜਦੇ ਰਹੇ ਨਾ, ਸਾਡੇ ਕੋਲ ਲੇਟ ਆਏ ਨੇ। ਤੇ ਆ ਇਹ ਹਾਲਾਤ ਨੇ। ਆ ਮੇਰੀ ਤਸਵੀਰ ਆ, ਚਲੋ ਅੱਗੇ ਮੇਰੀ ਤਸਵੀਰ ਆ ਗਈ। ਹਾਂਜੀ, ਤੇ ਚਲੋ ਹਾਂਜੀ, ਤੇ ਬਾਕੀ ਚਲੋ ਖੈਰ ਵੀਰਿਓ, ਇਸ ਕੇਸ ਦੇ ਵਿੱਚ ਜ਼ਰੂਰ ਇਸ ਵੀਡੀਓ ਨੂੰ ਵਾਇਰਲ ਵੀ ਕਰੋ ਤਾਂ ਕਿ ਪਤਾ ਵੀ ਲੱਗਦਾ ਕਿ ਕੀ ਹਾਲਾਤ ਨੇ, ਕਿਸ ਤਰ੍ਹਾਂ ਸਾਡਾ ਸਮਾਜ ਚੱਲਦਾ ਹੈ। ਔਰ ਚਲੋ ਜੇ ਕੋਈ ਸਾਥ ਦੇ ਸਕਦਾ ਵੀ ਤਾਂ ਕੋਈ ਸਾਥ ਵੀ ਦਿਓ ਜ਼ਰੂਰ। ਠੀਕ ਹੈ, ਮੈਂ ਜੋ ਮੇਰੇ ਸਾਹਮਣੇ ਸੀ, ਮੈਂ ਸਟੋਰੀ ਤੁਹਾਡੇ ਸਾਹਮਣੇ ਉਦਾਂ ਹੀ ਗੱਲ ਕਰਦਿਆਂ ਕਰਦਿਆਂ ਉਦਾਂ ਹੀ ਹੁਣ ਮੈਂ ਬੋਲਦਾ ਪਿਆ ਤੇ ਮੇਰੀ ਤਸਵੀਰ ਵੀ ਸਾਹਮਣੇ ਆ ਗਈ ਹੈ। ਚਲੋ ਇਹ ਵੀ ਵਧੀਆ ਹੋ ਗਿਆ। ਹਾਂਜੀ, ਇਹ ਤੁਹਾਨੂੰ ਪਤਾ ਲੱਗ ਜਾਇਆ ਕਿ ਨਵਤੇਜ ਸਿੰਘ ਗੁੱਗੂ ਹੀ ਬੋਲ ਰਿਹਾ ਹੈ। ਤੇ ਇਹ ਹਾਲਾਤ ਨੇ, ਹਾਂਜੀ, ਕਿ ਇੱਕ ਪਿੰਡ ਦਾ ਮਰੀਜ਼ ਆ, ਮਰੀਜ਼ ਦਾ ਕੋਈ ਧਰਮ ਨਹੀਂ ਹੁੰਦਾ, ਤੇ ਉਹਦੀ ਮਦਦ ਵਾਸਤੇ ਦੇਖੋ ਭੈਣ ਅੱਗੇ ਆਈ ਆ। ਔਰ ਉੱਤੇ ਮੈਂ ਲਿਖਿਆ ਹੋਇਆ ਵੀ ਆ, ਤੁਸੀਂ ਦੇਖ ਸਕਦੇ ਹੋ, ਮੇਰੀ ਉਹਨਾਂ ਨਾਲ ਗੱਲ ਹੋ ਰਹੀ ਸੀ ਤੇ ਆ ਤੁਸੀਂ ਦੇਖ ਸਕਦੇ ਹੋ। ਚਲੋ ਖੈਰ ਵੀ ਮੈਂ ਵਿਚਾਰਾਂ ਨੂੰ ਸਮਾਪਤ ਕਰਦਾ ਹਾਂ ਔਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਲੇਲੂਇਆ। ਤੁਸੀਂ ਪੂਰੀ ਵੀਡੀਓ ਨੂੰ ਸੁਣਿਆ ਔਰ ਇਹ ਬਹੁਤ ਹੀ ਵਧੀਆ ਗੱਲ ਹੈ ਕਿ ਪਰਮੇਸ਼ਰ ਆਪਣੇ ਲੋਕਾਂ ਨੂੰ ਯੂਜ਼ ਕਰ ਰਿਹਾ ਹੋਰ ਲੋਕਾਂ ਦੀ ਹੈਲਪ ਦੇ ਲਈ, ਔਰ ਇਸ ਤੋਂ ਸਾਡੇ ਪ੍ਰਭੂ ਯੀਸ਼ੂ ਮਸੀਹ ਦੀ ਮਹਿਮਾ ਹੋ ਰਹੀ ਹੈ। ਔਰ ਪਰਮੇਸ਼ਰ ਦੇ ਦਾਸ ਪਾਸਟਰ ਅੰਕੁਰ ਯੂਸਫ ਨਰੂਲਾ ਜੀ ਦੇ ਦੁਆਰਾ ਇਹ ਸਿੱਖਿਆਵਾਂ ਦਿੱਤੀਆਂ ਜਾਂਦੀਆਂ ਨੇ ਔਰ ਲੋਕ ਉਸ ਸਿੱਖਿਆਵਾਂ ਦੇ ਉੱਤੇ ਚੱਲ ਰਹੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ Vishal Ramdasia ਚੈਨਲ ਦੇ ਉੱਤੇ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਇਸ ਵੀਡੀਓ ਨੂੰ ਦੇਖ ਕੇ ਹੋਰ ਵੀ ਲੋਕ ਜੋ ਕਿ ਜਾਗਰੂਕ ਹੋਣ ਔਰ ਗਰੀਬਬੰਦ ਲੋਕਾਂ ਦੇ ਲਈ ਹੈਲਪ ਦੇ ਲਈ ਅੱਗੇ ਆਉਣ ਔਰ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦੇ ਸਕਣ। God bless you all. ਪਰਮੇਸ਼ਰ ਤੁਹਾਨੂੰ ਬਲੈਸ ਕਰੇ।